ਲਓ ਜੀ, ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਲਾਈਵ ਵੀਡੀਓ ਫਿਰ ਅੱਜ ਆਪਣੀ ਘਰ ਤੋਂ ਹੀ ਹੈ ਤੇ ਮਿਸਤਰਾਂ ਸਾਹਿਬ ਆਏ ਹੋਏ ਨੇ। ਵਾਹ, ਵਧੀਆ ਕਰਿਓ ਆ ਗੱਤਾ ਵਿਛਾਓ ਦਿੱਤੇ ਸਾਰੇ 'ਚ।
ਹਾਂ, ਮੈਂ ਗੱਤਾ ਤਾਂ ਹੀ ਜਿਹਦਾ ਟਾਇਲ ਦਾ ਖੁੱਲਦਾ ਮੈਂ ਕੁਰਸੀ ਤੇ ਵਿਛਾਈ ਜਾਣਾ, ਇਹਨਾਂ ਨੂੰ ਰਹਿਣ ਦੇ।
ਹਾਂ ਹਾਂ,
ਮੈਂ ਕਿਹਾ ਉਹਨਾਂ ਦੇ ਖੁੱਲਣੇ ਇੱਧਰ।
ਕੋਈ ਨਹੀਂ, ਇਹ ਤਾਂ ਖੋਲ ਕੇ ਇੱਕ ਦੋ ਤੇ ਪਾ ਦੇ। ਇੱਥੇ ਗੰਦ ਜਿਹਾ ਜਿੱਥੇ ਪੈਂਦਾ, ਇੱਥੇ ਨੂੰ ਤੁਰਦੇ ਹਾਂ ਆਪਾਂ।
ਹੂੰ ਹਾਂ,
ਆਹ ਤਾਰ ਸਾਈਡ ਕਰਦੇ ਥੱਲੇ ਤੇ। ਲਓ ਜੀ, ਆਪਣੇ ਟਾਇਲ ਲੱਗਣੀ ਸ਼ੁਰੂ ਹੋ ਚੁੱਕੀ ਹੈ। ਆਹ ਆਪਣੀ ਫਰਸ਼ ਵਾਲੀ ਆ ਜਿਹੜੀ ਧਰਤੀ 'ਤੇ ਲੱਗਣੀ ਹੈ।
ਠੰਡੀ ਪਈ ਹੈ।
ਲੈ
ਚੱਲ ਉਧਰ ਨਹੀਂ ਹਾਂ, ਕੰਡਾ ਲਾ।
ਸਿਰਾ ਜੋਤ। ਅੱਛਾ, ਇਹ ਤਾਂ ਆਪਣੀ ਦੂਜੀ ਸੀਟ ਲੱਗਣੀ ਇੱਥੇ ਤਾਂ ਧਰਤੀ ਵਾਲੀ। ਉਹ ਇੱਕ ਕਮਰੇ 'ਚ ਆਪਾਂ ਦੂਜੀ ਖੇਤਾਂ ਵਾਲੀ ਲਵਾ ਲੈਣੀ, ਦੋ 'ਚ ਇੰਗਲਿਸ਼। ਹਾਂਜੀ,
ਆਓ ਪਰਾਂ ਦੇ ਪਿੱਛਾ।
ਪੈਪ ਕੱਢ ਦੇ ਥੱਲੇ ਤੇ।
ਪੈਰ ਤਾਂ ਕੱਢ ਦੇਣਾ।
ਹੁਣ ਚੱਲਦੇ ਹਾਂ ਆਪਾਂ ਉੱਪਰ। ਕੱਲ੍ਹ ਨੂੰ ਸਰੀਏ ਬੰਨਣ ਵਾਲਿਆਂ ਨੇ ਆਉਣਾ,
ਅੱਜ ਅੱਜ ਨਹੀਂ ਆਉਣਾ ਉਹਨਾਂ ਨੇ।
ਕੱਲ੍ਹ ਨੂੰ ਆਉਣਗੇ। ਕੱਲ੍ਹ ਨੂੰ। ਅੱਜ ਤਾਂ ਰੋਕਾ ਲੱਗਣੀ ਉੱਪਰ, ਲੱਗੇ ਹੋਏ ਨੇ ਰੋਕਾ ਲਾਉਣਾ। ਮੈਂ ਤਾਂ ਚੜਿਆ ਵੀ ਨਹੀਂ ਜਿੱਦਾਂ, ਮੈਂ ਤਾਂ ਸਾਰਾ ਮੁਕੰਮਲ ਹੋਏ ਤੇ ਚੜੂੰਗਾ ਉੱਪਰ। ਆਹ ਕਾਹਦੇ ਵਿੱਚ ਗੈਪ ਛੱਡਤਾ ਇੱਕ ਵਿੱਚ ਉਹਨਾਂ ਨੇ, ਉਹ ਉੱਥੇ ਗੈਪ ਛੱਡਿਆ ਹੋਇਆ। ਉਹ ਇਸ ਵਾਰੀ ਸ਼ਟਰਿੰਗ ਦੇ ਵਿੱਚ ਗੈਪ ਜਿਹਾ ਬਹੁਤ ਹੈ ਨਾ ਇਹਦਾ।
ਮੈਨੂੰ ਤਾਂ ਪਹਿਲਾਂ ਐਂ ਤਾਂ ਵੀ ਇੱਥੋਂ ਲੰਘਣ ਨੂੰ ਰਸਤਾ ਨਹੀਂ ਹੋਊਗਾ, ਹੁਣ ਤਾਂ ਰਸਤਾ ਬੜਾ ਸੋਹਣਾ, ਨਾਈਨ ਸਾਈਡ ਨੂੰ ਨਿਕਲ ਸਕਦੇ ਆ। ਮੈਂ ਇੰਨੇ ਕੁ ਫੱਟੇ ਫੁੱਟੇ ਲਾ ਦੇਣੇ ਉਹਨਾਂ ਨੇ। ਚੱਲ ਅੰਕਲ ਆਉਂਦੀ ਦੇਰ ਨਾਲੇ ਆਉਂਦੀ। ਮੈਂ ਮੈਂ ਨੂੰ ਕਿਹਾ ਢੱਕ ਦੇ ਉੱਪਰ ਤੇ ਟੇਪ ਜੀ ਮਾਰ ਦੇ, ਮਾਰਤੀ ਟੇਪ। ਕਿੰਨਾ ਕੁ ਹੋ ਗਿਆ, ਕਿੰਨਾ ਕੁ ਰਹਿ ਗਿਆ ਉੱਪਰ? ਹੈਂ, ਚੱਲਦੇ ਆ ਉੱਪਰ। ਅੱਛਾ ਇੱਧਰ ਲੱਗਤੀ ਆਹ ਹੋ ਗਈ ਸਾਰੀ ਉੱਪਰਲੀ।
ਇੱਧਰ ਤਾਂ ਹੋ ਗਏ, ਆਹੀ ਰਹਿ ਗਈ ਬਸ ਇੱਧਰ ਇੱਧਰ।
ਹੈ ਇੱਧਰ ਰਹਿ ਕੇ ਮੂਹਰੇ ਮੂਹਰੇ ਲਾਉਣੇ ਨੇ। ਹੈ ਠੀਕ ਹੈ, ਇੱਧਰ ਫੱਟੇ ਹੀ ਲੱਗੂ ਐ ਸਾਈਡ ਤਾਂ ਮੈਂ ਕਹਿੰਦਾ
ਹਾਂਜੀ ਹਾਂ ਇੱਧਰ।
ਇੱਧਰ ਫੱਟੇ ਹੀ ਲੱਗਣਗੇ ਆਪਣੇ। ਚੱਲ ਮੈਂ ਇੱਥੋਂ ਸਾਡਾ ਸਾਰਾ ਪਿੰਡ ਦਿਖਦਾ, ਫਿਰ ਬਾਅਦ ਚ ਆਊਂਗਾ ਮੈਂ। ਹਜੇ ਖੱਡੇ 'ਚ ਥੋੜ੍ਹੀ ਸਾਈਡ ਸਾਈਡ ਨੂੰ ਮਿੱਟੀ ਪਾ ਕੇ ਪਾਣੀ ਭਰਤਾ ਹਾਂ, ਥੋੜ੍ਹੀ ਥੋੜ੍ਹੀ ਪਾ ਕੇ ਮਿੱਟੀ ਪਾਣੀ ਪਾ ਦਿੰਦੇ, ਥੋੜ੍ਹੀ ਥੋੜ੍ਹੀ ਮਿੱਟੀ ਪਾ ਕੇ ਪਾਣੀ ਪਾ ਦਿੰਦੇ ਆ। ਹੁਣ ਸ਼ਾਮ ਨੂੰ ਪੰਜ ਵਜੇ ਆਊਗੀ ਆਪਣੀ ਟੂਟੀ, ਫਿਰ ਥੋੜ੍ਹੀ ਥੋੜ੍ਹੀ ਮਿੱਟੀ ਪਾ ਕੇ ਫਿਰ ਪਾਣੀ ਪਾ ਦੇਣਾ। ਲੈ
ਉਹ ਕਰਨੇ ਨਾ ਬੜੀ ਆਲੇ ਦੁਆਲੇ ਨੂੰ।
ਉਹ ਧੰਮੇ, ਉਹ ਇੱਕ ਦੋ ਫੱਟੇ ਦੀ ਯਾਰ ਟੀਨੇ ਉੱਚੇ ਨੀਵੇਂ ਜਿਹੇ ਨਹੀਂ ਹੈਗੇ ਉੱਪਰ ਯਾਰ।
ਹਾਂਜੀ ਵੀਰ, ਕਿਹੜੀ ਆ
ਉਹ ਖੂੰਜੇ ਵਿੱਚ ਇੱਕ ਫਰਕ ਇੰਨਾ ਡੇਢ ਕੁ ਇੰਚ ਦਾ।
ਕਦਾ
ਮੈਂ ਤੈਨੂੰ ਦਿਖਾਉਂਦਾ ਬਾਅਦ ਚ ਆ ਕੇ।
ਆਜੋ।
ਮੈਨੂੰ ਪੱਧਰੇ ਇਸ ਵਾਰੀ ਪੂਰੇ ਪੱਧਰੇ ਨਹੀਂ ਹੈ ਨਹੀਂ ਯਾਰ, ਉੱਚੇ ਨਹੀਂ।
ਇੱਧਰ ਢਾਲ ਕਰੀ ਹੋਈ ਐ ਇੱਧਰ ਨੂੰ, ਉਹਦੇ ਕਰਕੇ ਲੱਗਦਾ ਤੁਹਾਨੂੰ।
ਹਾਂ ਅੱਛਾ,
ਉਰੇ ਢਾਲ ਆ, ਪਹਿਲਾਂ ਜ਼ੀਰੋ ਲੈਵਲ ਦਾ ਨਾ, ਹੁਣ ਢਾਲ ਤੇ ਕਰਤਾ ਵੀ ਉੱਪਰ ਟਾਇਲ ਲਾਉਣੀ ਆ ਭਾਵੇਂ ਨਾ ਲਾਉਣੀ ਆ, ਉਧਰੋਂ ਤਿੰਨ ਇੰਚ ਢਾਲ ਕਰਤੀ।
ਹਾਂ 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 ਨਾ ਉੱਪਰ ਲਾਉਣਾ ਯਾਰ, ਉੱਪਰ ਤਾਂ ਫਿਰ ਉੱਪਰ ਵਾਟਰਪ੍ਰੂਫ ਹੀ ਕਰਵਾ ਦੇਣਾ ਹੈ।
ਹੈਂ, ਉਹਦਾ ਹੋ ਜੂਗਾ, ਉਹਦਾ ਕੋਈ ਚੱਕਰ ਨਹੀਂ।
ਹੂੰ ਹਾਂ ਹਾਂ
ਮੈਂ ਜਾਣੀ ਢਾਲ ਦਾ ਰੱਖਤਾ ਕਿ ਪਹਿਲਾਂ ਕਹਿੰਦੇ ਸੀ ਵੀ ਢਾਲ ਨਹੀਂ ਕਰੀ ਮਿਸਤਰੀ ਨੇ, ਹੁਣ ਮੈਂ ਰੱਖਤੀ ਆਪਣੇ ਵਾਸਤੇ।
ਹੂੰ ਹੂੰ
ਉਹਦਾ ਪਲੇਟ ਦਾ ਉਹਦੇ ਵਜਨ ਪੈਣਾ ਨਾ, ਉਹਨੇ ਆਪੇ ਬਹਿ ਜਾਣਾ।
ਹੂੰ ਹੂੰ।
ਵਿੱਚ ਹੈਗੀ ਇੱਕ ਦੋ ਪਲੇਟਾਂ
ਐ ਟੇਢੀ ਲੱਗਦੀ ਨੀ ਕੜਾਇਆ ਟੇਢੀ ਜਾਂਦੀ।
ਨਹੀਂ, ਐ ਟੇਢੀ ਜਿਹੀ ਉਹ ਨਹੀਂ, ਟੇਢੀ ਜਿਹੀ ਨਹੀਂ ਲੱਗਦੀ ਹੈਗੀ, ਇਹ ਉੱਚੇ ਉਹ ਚੱਕਵੇਂ ਇੱਕ ਦੋ ਜਗ੍ਹਾ ਉੱਚੇ ਨੀਵੇਂ ਜਿਹੇ ਆ।
ਮੜੀ ਉੱਪਰ ਨੂੰ ਚੱਕਵੀਂ ਆ। ਹਾਂ ਹੈਗੀਆਂ, ਉਹਦਾ ਮਾਲ ਪੈਣਾ, ਉਹਨੇ ਆਪੇ ਬਹਿ ਜਾਣਾ।
ਅੱਛਾ।
ਹਾਂ, ਵਿੱਚ ਹਿਲਦੀਆਂ ਨਾ, ਕਿਵੇਂ ਆ ਇੱਕ ਦੋ ਪਲੇਟਾਂ ਉਰੇ ਵੀ ਹਿਲਦੀਆਂ, ਉਹਦਾ ਮਾਲ ਪੈਣਾ।
ਅੱਛਾ, ਜਦੋਂ ਮਾਲ ਪਊਗਾ ਤਾਂ ਫਿਰ ਬਹਿ ਜਾਣੀ। ਚੱਲ ਦੇਖਦੇ ਆ ਉਹ ਤਾਂ ਹੁਣ ਥੱਲੇ।
ਸਰੀਏ ਪਏ ਤੇ ਬਹਿ ਜਾਣੀ ਆ, ਸਰੀਏ ਪਏ ਤੇ।
ਹਾਂ ਹਾਂ, ਮਾਲ ਪੈਦੇ ਵੀ ਬੈਠ ਜਾਣਾ ਉਹਨੇ ਨਾ, ਵਜਨ ਪੈਣਾ ਨਾ ਹੁਣ ਤਾਂ, ਜਾਂ ਮਾੜਾ ਮੋਟਾ ਹੁੰਦਾ ਹੁੰਦਾ।
ਹਾਂ ਹਾਂ ਹਾਂ।
ਹੈਗਾ ਰਸਤਾ ਨਿਕਲਣੇ ਨੂੰ ਹੁਣ।
ਹਾਂ, ਵਧੀਆ ਰਸਤਾ। ਮੈਂ ਤਾਂ ਪਹਿਲਾਂ ਸ਼ਾਇਦ ਰਸਤਾ ਨਹੀਂ ਨਿਕਲ ਜਾਇਆ ਨਹੀਂ ਹੋਣਾ ਹੈਗਾ।
ਹੋ ਗਈ ਇਹ ਤਾਂ ਪੂਰੀ ਉੱਪਰ ਇੱਥੇ ਤਾਂ ਕਰਤੀ ਉਹ। ਬਸ
ਫਿਰ ਆ ਅੱਧ ਲਿਆ ਬਨੇਰਾ ਖਿੱਚ ਲਈ ਆ ਕੰਧ ਆਹ।
ਕਿਹੜੀ? ਹਾਂ, ਆਲੀ ਨਿੱਗਰੇ ਕਰ ਇਹ ਚਾਰ ਇੰਚ।
ਇੱਕ ਖੜ ਜੀ ਪਹਿਲਾਂ ਨੂੰ ਆ ਕੱਲ ਸਰੀਆ ਕੱਢ ਲੈਣ ਦੇ ਇੱਧਰ ਨੂੰ ਪਹਿਲਾਂ।
ਆਹੋ।
ਸਰੀਆ ਕੱਢ ਫਿਰ ਬ- ਕੰਧ ਵਿਹਲੀ ਹੋ ਜਾਊਗੀ।
ਹੂੰ,
ਥੱਲੇ ਤੇ ਮੰਜਾ ਕੱਢ, ਥੱਲੇ ਪਲਾਸਟਰ ਕਰ ਦੇ ਉਹਨੂੰ ਖੱਡੇ ਨੂੰ ਫਿਰ।
ਉਹਨੂੰ ਕਰ ਲੈਂਦੇ ਸੀ, ਨੂੰ ਕਰ ਲੈਂਦੇ।
ਹਾਂ ਹਾਂ, ਫਿਰ ਉਹ ਤੋਂ ਬਾਅਦ ਕੱਲ ਨੂੰ ਇੱਧਰ ਲੈ ਜੀ, ਆਹ ਬਨੇਰਾ ਖਿੱਚ ਲਈ, ਉਹ ਬਨੇਰਾ ਖਿੱਚ ਲਈ ਫਿਰ।
ਹੂੰ, ਮੈਂ ਵੀ ਖਿੱਚੋ
ਹਾਂ ਯਾਰ, ਆਹ ਇੱਥੇ ਗੈਪ ਛੱਡਿਆ ਵਾ ਇਹਨਾਂ ਨੇ ਆਹ।
ਪਾਉਣੀ ਆ ਉਰੇ ਫੁੱਟ ਦੀ ਪਲੇਟ ਲਿਆ ਕੇ ਉਹਨਾਂ ਨੇ, ਉਹਨਾਂ ਕਰ ਕਰ ਕਿਹੜੀਆਂ ਪਲੇਟਾਂ ਰਹਿੰਦੀਆਂ ਪਾ ਕੇ ਜਾਵੇ।
ਹਾਂ, ਕਹਿ ਉਹਨੂੰ ਕ- ਕਰ ਫੋਨ।
ਉਹ ਇੰਚੀ ਟਾਈਪ ਕਿਹੜੀ ਮਾੜਾ ਦੇਖਣ ਬਾਦਲ ਕਿੰਨਾ ਕੱਢਣ ਇੱਧਰ।
ਇੱਧਰ ਨਾ।
ਗਰਮੀ ਹੋ ਗਈ ਅੱਜ। ਵਾਤਾਵਰਨ ਤਾਂ ਗਰਮੀ।
ਹੂੰ, ਅੱਜ ਇਹ, ਅ, ਸੂਰਜ ਚਮਕਿਆ, ਅੱਜ ਇਹ ਗਰਮੀ ਲੱਗ ਰਹੀ ਹੈ।
ਜੋਨੀ, ਓ ਜੋਨੀ,
ਹੂੰ, ਕੱਲ ਕਿੰਨੀ ਠੰਡ ਸੀ।
ਇੰਚੀ ਟਾਈਪ ਕਿਹੜੀ ਉੱਪਰ ਤੇ?
ਮੈਂ ਗੁੱਜਰ ਫੜਨਾ ਅੱਜ ਮਾੜਾ ਜਿਹਾ ਹੁਣ ਜਾ ਕੇ, ਅੱਜ ਫਿਰ ਬ- ਬ- ਫਰਾਰ ਨਹੀਂ, ਫਰਾਰ ਹੋਣਾ ਉਹਨੇ ਹੁਣ।
ਰਾਵਾ
ਕਿਹੜਾ?
ਗੁੱਜਰ ਨੇ ਫ- ਤਿਆਰੀ ਆ ਫਰਾਰ ਹੋਣ ਦੀ।
ਹਾਂ
ਰਾਤ ਮੈਂ ਪੂਰੀ ਛਾਣਬੀਣ ਕਰੀ ਆ, ਕਿਸੇ ਨੇ ਸੌ ਰੁਪਏ ਦਿੱਤਾ ਹੋਇਆ ਉਹਨੂੰ। ਹੁਣ ਉਹ ਸਾਗ ਤੋੜੀ ਬੈਠਾ, ਪਊਆ ਦਾ ਹੀਲਾ ਕਰ ਲੈਣਾ ਉਹਨੇ।
ਹਾਂ, ਬਸ ਖਿੱਚਦਾ ਕੰਮ ਉਹਨੇ।
ਹਾਂ, ਹੁਣ ਵਿਕਰਮ ਬਤਾਲ ਪਾਉਣਾ, ਬਤਾਲ ਨੂੰ ਫੜ ਕੇ ਲਿਆਉਣਾ ਪੈਣਾ ਜਾ ਕੇ।
ਆ ਇਹ ਚੀਜ਼ ਆ ਪੱਕੀ ਪੈਂਦੀ ਆ ਉਹਨਾਂ ਦੀ, ਤਾਂ ਰੋਕ ਲੱਗਣੀ ਇਹਦੀ।
ਹੂੰ, ਉਹਨੂੰ ਕਹਿ ਦੇ ਕੱਲ ਨੂੰ ਫਿਰ ਸਰੀਆ ਬੰਨਣ ਆ ਜਾਣਾ ਉਹਨਾਂ ਨੇ ਯਾਰ।
ਆ ਗੋਪੀ ਨੂੰ ਕਰੋ ਫੋਨ, ਤਾਂ ਉਹਨੂੰ ਕਹ ਬਾਦਲ ਦਾ ਪੂਰਾ ਢਾਈ ਦਾ ਕਰ ਦੇਵੇ, ਕਿ ਅਸੀਂ ਬ- ਬ- ਬੰਨਣੇ ਨੂੰ ਬੈਠੇ ਆ।
ਹਾਂ,
ਨਹੀਂ ਤਾਂ ਘੱਟ ਰੱਖ ਲੈਂਦੇ।
ਕਿਹੜਾ
ਕਹਿੰਦਾ ਨਹੀਂ ਥੱਲੇ ਨੂੰ ਗਿਰ ਜਾਂਦਾ, ਇਹ ਚ ਕਿਹੜੇ ਬੀ ਪੈਣਾ।
ਇਹਦਾ? ਉਹ ਕਾਂ ਨੂੰ ਘੇਰਦਾ ਇਹਦਾ, ਉਹਦੇ ਕੋਲ ਕਰ ਪਲੇਟਾਂ ਨਹੀਂ ਆ, ਤਾਂ ਉਹ ਕਹਿੰਦਾ ਵੀ ਨਿਗਰ ਨਾਲੇ ਸਾਰ ਲਵੇ। ਹਾਂ, ਕਹਿਣ ਲੱਗ ਗਏ ਬਸ ਉਹ ਨਹੀਂ ਖੜੇ ਹੈਗੇ, ਦੇ ਕਿੰਨੇ ਖੜੇ ਆ।
ਆ ਆ ਵੀ ਆ ਇੱਧਰ ਪੂਰੀ, ਇੱਧਰ ਨੂੰ ਘੱਟ ਹੈ ਇਹਨਾਂ ਦਾ।
ਆ ਇੱਧਰ ਨੂੰ ਘੱਟ ਆ, ਨੌ ਇੰਚ ਹੋਰ ਪਲੇਟ ਪੈਂਦੀ ਆ।
ਹੈਂ,
ਲੈ ਹਾਂ,
ਕਰਾਂ ਗੋਪੀ ਨੂੰ।
ਗੋਪੀ ਨੂੰ ਕਰ ਫੋਨ, ਕਰ ਕਰ ਬਾਥਰੂਮ ਤੁਹਾਡੇ ਰਹਿੰਦੇ ਆ ਪਲੇਟਾਂ ਪਾਉਣ ਨੂੰ ਯਾਰ।
ਗੋਪੀ ਨੂੰ ਆਰਮੀ ਪੁੱਛਦਾ ਮੇਰਾ ਲੱਗਦੀ।
ਇੱਕ ਉਹਦੇ ਵਿੱਚ ਵਿੱਚ ਵੀ ਜਗ੍ਹਾ ਜੀ ਖਾਲ ਗੈਪ ਇੱਕ ਖੰਡ ਖੰਡ।
ਆਹੋ, ਉੱਥੇ ਵੀ ਰਖਾਉਣੀ ਆ। ਕਹਿ ਕਿਹੜੇ ਪ- ਰਹਿੰਦੇ ਆ ਤੁਹਾਡੀਆਂ ਪਲੇਟ।
ਹਾਂ
ਅੱਜ ਕਰ ਜਾ ਕੇ ਕੱਲ ਨੂੰ ਫਿਰ।
ਹਾਂ, ਕਹਿ ਕੱਲ ਨੂੰ ਸਰੀਆ ਬੰਨਣ ਲੱਗ ਜਾਣਾ।
ਹਾਂ, ਕੱਲ੍ਹ ਨੂੰ ਫਿਰ, ਕੱਲ੍ਹ ਨੂੰ ਸਰੀਆ ਬਣਾਉਣਾ ਫਿਰ, ਨਹੀਂ ਫਿਰ ਔਖਾ ਹੋਊਗਾ ਜਿਹੜਾ ਰਹਿੰਦਾ ਗਾ ਕਰਾ ਯਾਰ।
ਕਿਆ ਫਾਇਦਾ ਅੱਛਾ ਲਿਆ ਮਸਾਲਾ।
ਹਾਂ, ਉਹ ਗੋਪੀ, ਤੁਹਾਡਾ ਇੱਕ ਤਾਂ ਇੱਕ ਤਾਂ ਪਲੇਟਾਂ ਰਹਿੰਦੀਆਂ ਜਿਹੜੇ ਪਾ ਦਿਓ ਵੀ।
ਰੇਟਾ ਰਹਿੰਦੀ ਆ ਵੀਰੇ।
ਬਾਥਰੂਮ 'ਚ ਰਹਿੰਦੇ ਮੂਹਰੇ, ਬਾਥਰੂਮ ਘੱਟ ਹੈ ਤੁਹਾਡਾ।
ਵਾਧਾ ਕਿੰਨਾ ਕੁ ਕੱਢਣਾ ਤਾਈ?
ਕਿੰਨੇ ਦਾ? ਦੋ ਦੋ ਫੁੱਟ ਢਾਈ ਦਾ।
ਢਾਈ ਦਾ, ਢਾਈ ਦਾ ਬਾਥਰੂਮ।
ਹੁਣ ਕਿੰਨਾ ਨਿਕਲਿਆ ਬਾਈ?
ਹੁਣ ਇੱਕ ਸਾਈਡ ਤੇ ਘੱਟ ਆ, ਇੱਕ ਸਾਈਡ ਠੀਕ ਆ ਤੇਰਾ, ਉਧਰ ਜਾਂ ਫੱਟੀ ਫੁੱਟੀ ਲਾ ਕੇ ਕਰ ਲੂੰਗਾ ਮੈਂ।
ਹੁਣ ਤਾਂ ਇੱਕ ਇੱਕ
ਕਿੱਦਾਂ ਧੰਮੇ ਨਾਲ ਗੱਲ, ਧੰਮੇ ਨਾਲ ਗੱਲ ਕਰਾ ਦੋ ਵੀਰ ਮੇਰਾ।
ਇੱਕ ਵਿੱਚ ਤਾਂ ਮੈਂ ਕਰੀ ਲੱਕੜੀ ਗੱਲ ਤਾਂ ਮੈਂ ਸਮਝਾ ਸਾਰਾ।
ਹੈਲੋ, ਮੈਂ ਮੋਲੀ ਪਕੜਾ ਬਾਥਰੂਮ ਆ ਬਾਦਰਾ। ਹਾਂ ਹਾਂ, ਉਹਦਾ ਘੱਟ ਆ ਯਾਰ, ਉਹ ਢਾਈ ਹੋ ਗਿਆ ਹੋਇਆ ਉਹਨੇ। ਮੈਂ ਇਹਨਾਂ ਨੂੰ ਕਿਹਾ ਵੀ ਤਾਂ ਕੱਲ ਮੈਂ ਢਾਈ ਕਰ ਦੋ ਪੂਰੇ।
ਚਲੋ, ਅੱਜ ਦੀ ਸੀ ਇਹ ਲਾਈਵ ਵੀਡੀਓ ਸਾਰੀ ਛਾਣਬੀਣ ਤੁਹਾਨੂੰ ਦੱਸਤਾ। ਤੇ ਮੈਨੂੰ ਲੱਗੀ ਥੋੜੀ ਪਾਣੀ ਦੀ ਥਿਆ, ਤੇ ਮੈਂ ਜਾ ਕੇ ਮਾਰਾਂ ਮੋਟਰ ਪਰ ਇੱਕ ਗੇੜਾ ਹੋਰ। ਆ ਜਾਓ ਵੀ ਆ ਜਾਓ। ਉਹ ਗੈਪ ਦਾ ਕਹਿ ਰਿਹਾ ਸੀ, ਮੈਂ ਫੋਨ ਕਰਿਆ ਸੀ ਵੀ ਉੱਥੇ ਵੀ ਇਹਨੇ ਪਲੇਟ ਪੈਣੀ ਇੱਕ ਛੋਟੀ ਜਿਹੀ, ਪਾ ਕੇ ਜਾਣਗੇ ਇਹ। ਠੀਕ ਹੈ ਜੀ। ਤੇ ਇਹ ਸੀਗੀ ਅੱਜ ਦੀ ਆਪਣੀ ਲਾਈਵ ਵੀਡੀਓ ਘਰ ਤੋਂ। ਇੱਕ ਉਹ ਉੱਥੇ ਵੀ ਸਾਰੇ ਤੇ ਕੰਕਰੀਟ ਪਵਾ ਦੇਣੀ ਮੈਂ, ਹਿੱਲਦਾ ਨਾ ਜਿਹੜਾ ਸਾਰਾ ਇਹ ਕੰਕਰੀਟ ਭਰਾਉਂਦਾ ਸਾਰੀ, ਨਾਲ ਰੋਪ ਲਵਾ ਕੇ ਨਾ ਕੰਕਰੀਟ ਪਵਾ ਦੇਣੀ ਜੀ ਇੱਥੇ। ਲੈ ਵੀ ਆਹ ਪਾਤਾ ਇੱਧਰ ਲਾਸਟ ਆਪਾਂ। ਵਾਹ ਬਈ ਵਾਹ, ਖਿੱਚਤਾ ਕੰਮ ਤੁਸੀਂ ਤਾਂ ਫਿਰ ਹੈਂ।
ਹਾਂ ਜੀ ਹਾਂ।
ਤੇ ਬਾਕੀ ਹੁਣ ਮੈਂ ਜਿਹੜਾ ਗੁੱਜਰ ਵਾਲੀ ਸੀਰੀਜ਼ ਆ, ਤੁਸੀਂ ਜਾਨ mahal vlogs ਦੇਖਿਓ, ਇਹ ਗੁੱਜਰ ਨਾਲ ਤਮਾਸ਼ੇ ਲੱਗਣੇ ਅੱਜ। ਧੰਨਵਾਦ ਜੀ ਲਾਈਵ ਦੇਖਣ ਵਾਸਤੇ, ਮਿਲਦੇ ਹਾਂ ਫਿਰ ਕਿਸੇ ਕੱਲ੍ਹ ਵਾਲੇ ਲਾਈਵ ਦੇ ਵਿੱਚ।